ਇਹਨਾਂ ਦੀ ਜ਼ਬਾਨੀ ਸੀ, ਭਾਰਤੀ ਜਨਤਾ ਪਾਰਟੀ, ਕਾਂਗਰਸੀ, ਅਕਾਲੀ ਸਾਰੇ ਕਹਿੰਦੇ ਸੀ ਇਹ ਸੈਮੀਫਾਈਨਲ ਹੈ। ਸੋ ਸੈਮੀਫਾਈਨਲ ਤੇ ਪਿਆਰਿਓ ਅਸੀਂ ਜਿੱਤ ਲਿਆ ਤੇ ਦੋ ਹਜ਼ਾਰ ਸਤਾਈ ਦੀ ਸਾਡੀ ਬੜੀ ਵਧੀਆ ਤਿਆਰੀ ਹੈ, ਕਿਉਂਕਿ ਸਾਡੇ ਕੰਮ ਬੋਲਦੇ ਆ, ਸਾਡੇ ਚੰਮ ਨਹੀਂ ਬੋਲਦੇ।
ਤੋਂ ਪਹਿਲਾਂ ਮੈਂ ਵਧਾਈ ਦਿੰਦੀ ਆ ਸਾਡੇ ਸੀਐਮ ਸਾਹਿਬ ਨੂੰ, ਸਾਡੇ ਐਮਐਲਏਜ਼ ਨੂੰ, ਸਾਡੇ ਮੰਤਰੀ ਸਾਹਿਬ ਨੂੰ ਔਰ ਜਿੰਨੇ ਵੀ ਸਾਡੇ ਦਰਜਾ ਬਦਰਜਾ ਉੱਥੇ ਅ, ਅਹੁਦੇਦਾਰ ਗਏ ਸੀ, ਜਿਨ੍ਹਾਂ ਨੇ ਸਾਰਿਆਂ ਨੇ ਵਰਕ ਕੀਤਾ ਉੱਥੇ, ਉਹਨਾਂ ਦੇ ਕੰਮ ਦੇ ਸਦਕਾ ਉੱਥੋਂ ਅਸੀਂ ਜਿੱਤ ਪ੍ਰਾਪਤ ਕੀਤੀ ਹੈ।
ਅੱਜ ਖੁਸ਼ੀ ਦਾ ਦੇਖੋ ਤੁਸੀਂ ਸਾਰਾ ਸ਼ਹਿਰ, ਸਾਰਾ ਸਾਡੇ ਬਲਾਕ ਪ੍ਰਧਾਨ ਆਏ ਨੇ, ਚੇਅਰਮੈਨ ਸਾਹਿਬ ਆਏ ਨੇ, ਸ਼ਹਿਰੀ ਪ੍ਰਧਾਨ ਜੀ ਆਏ ਨੇ ਸਾਡੇ।
ਇੱਥੇ ਸਾਡੇ ਐਮਐਲਏ ਪਹਿਲੋਂ ਗੋਗੀ ਜੀ, ਉਹਨਾਂ ਦਾ ਕੁਛ ਹਾਦਸੇ ਕਾਰਨ ਡੈਥ ਹੋ ਗਈ ਸੀ। ਉਹਨਾਂ ਦੀ ਜਗ੍ਹਾ ਹੁਣ ਜਿਮਨੀ ਚੋਣ ਸੰਜੀਵ ਅਰੋੜਾ ਜੀ ਲੜੇ ਨੇ, ਬਹੁਤ ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ ਆ। ਡਿੰਪੀ ਭਾਜੀ ਕਹਿੰਦੇ ਮੁਕਾਬਲਾ, ਮੈਂ ਤਾਂ ਸੋਚਦਾ ਕਿ ਉਹਨਾਂ ਨਾਲ ਸਾਡਾ ਕੋਈ ਮੁਕਾਬਲਾ ਹੈ ਹੀ ਨਹੀਂ ਸੀ।
ਬਾਈ ਸਾਲ ਤੋਂ ਬੁਝੇ ਹੋਏ ਚੁੱਲ੍ਹਿਆਂ ਦੀ ਅੱਗ ਬਾਲੀ ਭਾਜੀ, ਉਹਨਾਂ ਵਿੱਚੋਂ ਇੱਕ ਅ- ਸਾਡਾ ਖੁਦ ਪਰਿਵਾਰ ਆ। ਮੇਰੇ ਹਸਬੈਂਡ ਨੂੰ ਖੁਦ ਨੌਕਰੀ ਮਿਲੀ ਆ, ਕਿਉਂਕਿ ਇਹ ਇੱਕ ਆਮ ਲੋਕਾਂ ਦੀ ਸਰਕਾਰ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਲੁਧਿਆਣਾ ਇਲੈਕਸ਼ਨ ਜਿੱਤਣ 'ਤੇ ਬਹੁਤ ਜ਼ਿਆਦਾ ਖੁਸ਼ੀ ਆ। ਗੁਜਰਾਤ 'ਚੋਂ ਇਲੈਕਸ਼ਨ ਜਿੱਤੇ ਆ, ਉਹਦੀ ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਖੁਸ਼ੀ ਦਾ ਦੇਖੋ ਤੁਸੀਂ ਸਾਰਾ ਸ਼ਹਿਰ, ਸਾਰਾ ਸਾਡੇ ਬਲਾਕ ਪ੍ਰਧਾਨ ਆਏ ਨੇ, ਚੇਅਰਮੈਨ ਸਾਹਿਬ ਆਏ ਨੇ, ਸ਼ਹਿਰੀ ਪ੍ਰਧਾਨ ਜੀ ਆਏ ਨੇ ਸਾਡੇ।
ਜਿੱਤ ਦਾ ਕਾਰਨ ਕੀ ਮੰਨਦੇ ਜੀ ਵੈਸੇ?
ਜਿੱਤ ਦਾ ਕਾਰਨ ਤੁਹਾਨੂੰ ਸਭ ਨੂੰ ਪਤਾ ਹੈ ਜੀ, ਜੋ ਵਿਕਾਸ ਚੱਲ ਰਿਹਾ, ਵਿਕਾਸ ਦੀ ਹਨੇਰੀ ਚੱਲਣ ਦੀ, ਤੁਹਾਨੂੰ ਸਭ ਨੂੰ ਪਤਾ। ਕੋਈ ਲੁਕੀ ਛੁਪੀ ਤਾਂ ਹੈ ਨਹੀਂ ਕਿਸੇ ਕੋ ਵੀ, ਸਾਰੇ ਬੰਨੇ।
ਓਪੋਜੀਸ਼ਨ ਕਹਿੰਦੀ ਰਾਜਨੀਤੀ ਤੌਰ ਤੇ, ਮਤਲਬ ਕਿ ਸਮਝ ਲਓ ਵੀ ਇਹਨਾਂ ਨੂੰ ਮਤਲਬ ਜਿ- ਜਿੱਤ ਜਿਸ ਤਰ੍ਹਾਂ ਪਿਛਲੀ ਪਹਿਲੀਆਂ ਸਰਕਾਰਾਂ ਦਾ ਕੀ ਤੇ ਹੁਣ ਦੀ ਸਰਕਾਰ ਦਾ ਕੀ ਫਰਕ ਆ?
ਓਪੋਜੀਸ਼ਨ ਨੂੰ ਜੀ ਜਿੱਤ ਨਹੀਂ ਨਾ ਪ- ਪਚਣ ਡਈ, ਓਪੋਜੀਸ਼ਨ ਨੂੰ ਕੰਮ ਨਹੀਂ ਪਚਣ ਡੇ। ਓਪੋਜੀਸ਼ਨ ਵਾਸਤੇ ਕੁਛ ਨਹੀਂ ਰਹਿ ਗਿਆ ਕਹਿਣ ਲਈ। ਓਪੋਜੀਸ਼ਨ ਸਿਰਫ ਇੱਕ ਧੱਬਾ ਜਿਹਨੂੰ ਕਹਿ ਦਿੰਦੇ ਆ, ਉਹੀ ਲਾਉਣ ਜੋਗੀ ਰਹਿ ਗਈ, ਹੋਰ ਕੁਛ ਨਹੀਂ ਓਪੋਜੀਸ਼ਨ ਦੇ ਪੱਲੇ ਰਹਿ ਗਿਆ।
ਅੱਜ ਹੀ ਸਾਡੀ ਜਿਹੜਾ ਤੇਈ ਤਰੀਕ ਨੂੰ ਅੱਜ ਰਿਜ਼ਲਟ ਆਇਆ, ਲੁਧਿਆਣਾ ਵੈਸਟ ਤੋਂ ਜਿਮਨੀ ਚੋਣ ਹੋਈ ਸੀ, ਜਿਸ ਸਾਡੇ ਬਹੁਤ ਸਤਿਕਾਰਯੋਗ ਐਮ ਐਲ ਏ ਗੋਗੀ ਭਾਜੀ ਸੀ, ਅਚਾਨਕ ਉਹਨਾਂ ਦੀ ਜੋ ਡੈਥ ਹੋ ਗਈ ਸੀ, ਉਹਨਾਂ ਦੇ ਜਿਮਨੀ ਚੋਣ ਅੱਜ ਹੋਈ ਹੈ। ਉਹ ਚੋਣ ਵਿੱਚ ਸਾਡੇ ਬਹੁਤ ਸਤਿਕਾਰਯੋਗ ਸੰਜੀਵ ਕੁਮਾਰ ਜੀ ਅਰੋੜਾ ਜਿਹੜੇ ਸਾਡੇ ਉਮੀਦਵਾਰ ਸੀ, ਉਹਨਾਂ ਨਾਲ ਤਿੰਨ ਉਮੀਦਵਾਰ ਹੋਰ ਸੀ ਸਾਡੇ ਕਾਂਗਰਸ ਦੇ, ਅਕਾਲੀ ਤੇ ਭਾਜਪਾ ਦੇ, ਜਿਨ੍ਹਾਂ ਦਾ ਸਾਡਾ ਮੇਨ ਮੁਕਾਬਲਾ ਸੀ। ਉਸ ਤਰ੍ਹਾਂ ਦੇ ਤੇਰਾਂ ਚੌਦਾਂ ਖਲੋਤੇ ਸੀ, ਨੀਟੂ ਸ਼ਟਰਾਂ ਵਾਲਾ ਵੀ ਖਲੋਤਾ ਸੀ ਉਸ ਤਰ੍ਹਾਂ ਦੇ। ਚਲੋ ਬਾਕੀ ਸਾਡਾ ਤਿੰਨਾਂ ਚੋਂ ਤੇ ਤੀਜੇ ਨਾਲ ਵੀ ਅਸੀਂ ਮੁਕਾਬਲਾ ਨਹੀਂ ਗਿਣਦੇ, ਅਕਾਲੀ ਦਲ ਨਾਲ ਅਸੀਂ ਮੁਕਾਬਲਾ ਨਹੀਂ ਗਿਣਦੇ ਜੀ। ਸਾਡਾ ਮੁਕਾਬਲਾ ਸੀ ਮੇਨ ਦੋ ਦੇ ਨਾਲ। ਉਹ ਦੋ ਦੇ ਮੁਕਾਬਲੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਬੜੀ ਵਧੀਆ ਲੰਮੀ ਲੀਡ ਲੈ ਕੇ, ਕਿਉਂਕਿ ਵੋਟ ਜਿਹੜੀ ਆ ਘੱਟ ਪਈ ਸੀ, ਪੰਜਾਹ ਇਕਵੰਜਾ ਪਰਸੈਂਟ ਵੋਟ ਪਈ ਆ, ਉਹਦੇ ਵੋਟ ਦੇ ਮੁਤਾਬਕ ਅਸੀਂ ਗਿਆਰਾਂ ਹਜ਼ਾਰ ਪਲੱਸ ਜਿਹੜੀ ਆ ਲੀਡ ਦੇ ਲੈ ਕੇ ਜਿਹੜੇ ਅਸੀਂ ਜਿੱਤ ਪ੍ਰਾਪਤ ਕੀਤੀ ਆ ਜਿਮਨੀ ਚੋਣ ਦੇ ਵਿੱਚੋਂ। ਔਰ ਇਹ ਕਹਿੰਦੇ ਸੀ ਕਿ ਇਹ ਜਿਹੜਾ ਵਾ ਸੈਮੀ ਫਾਈਨਲ ਮੈਚ ਆ ਸਾਡਾ ਦੋ ਹਜ਼ਾਰ ਸਤਾਈ ਦਾ। ਸੋ ਅਸੀਂ ਨਹੀਂ ਸੀ ਕਹਿੰਦੇ, ਇਹਨਾਂ ਦੀ ਜ਼ਬਾਨੀ ਸੀ, ਭਾਰਤੀ ਜਨਤਾ ਪਾਰਟੀ, ਕਾਂਗਰਸੀ, ਅਕਾਲੀ ਸਾਰੇ ਕਹਿੰਦੇ ਸੀ ਇਹ ਸੈਮੀ ਫਾਈਨਲ ਹੈ। ਸੋ ਸੈਮੀ ਫਾਈਨਲ ਤੇ ਪਿਆਰਿਓ ਅਸੀਂ ਜਿੱਤ ਲਿਆ ਤੇ ਦੋ ਹਜ਼ਾਰ ਸਤਾਈ ਦੀ ਸਾਡੀ ਬੜੀ ਵਧੀਆ ਤਿਆਰੀ ਹੈ, ਕਿਉਂਕਿ ਸਾਡੇ ਕੰਮ ਬੋਲਦੇ ਆ, ਸਾਡੇ ਚੰਮ ਨਹੀਂ ਬੋਲਦੇ। ਸਾਡੇ ਕੰਮ ਬੋਲਣਗੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ। ਜੇ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਕੰਮ ਨਹੀਂ ਕੀਤੇ ਹੁੰਦੇ ਤੇ ਲੋਕ ਸਾਨੂੰ ਅੱਜ ਨਕਾਰ ਦਿੰਦੇ, ਸਾਨੂੰ ਘਰ ਬਿਠਾ ਦਿੰਦੇ। ਚਾਹੇ ਉਹ ਲੋਕ ਬਹੁਤ ਸਿਆਣੇ ਨੇ, ਲੁਧਿਆਣਾ ਲੋਕ ਬਹੁਤ ਸਿਆਣੇ ਨੇ, ਪੜ੍ਹੇ ਲੋਕ ਲੋਕ ਨੇ, ਉਦਯੋਗਿਕ ਸਾਰੇ ਹੈਗੇ ਨੇ ਉੱਥੋਂ ਦੇ, ਉਹ ਸਾਨੂੰ ਨਕਾਰ ਕੇ ਘਰ ਬਿਠਾ ਦਿੰਦੇ, ਪਰ ਉਹਨਾਂ ਨੇ ਇਹ ਕੰਮ ਨਹੀਂ ਕੀਤਾ। ਉਹਨਾਂ ਨੇ ਉਹੀ ਸਰਕਾਰ ਚੁਣੀ ਜਿਹੜੀ ਸਰਕਾਰ ਕੰਮ ਕਰ ਰਹੀ ਆ। ਨਹੀਂ ਤੇ ਤੁਸੀਂ ਆਮ ਦੇਖਦੇ ਆਪਾਂ ਪਿਛਲੀਆਂ ਇਤਿਹਾਸ ਖੋਲ੍ਹ ਕੇ ਵੇਖ ਲਓ, ਜੋ ਸਾਢੇ ਤਿੰਨ ਸਾਲ ਬਾਅਦ ਕੋਈ ਵੀ ਜਿਮਨੀ ਚੋਣ ਹੁੰਦੀ ਸੀ, ਉਹਦਾ ਰਿਜ਼ਲਟ ਹਮੇਸ਼ਾ ਉਲਟ ਆਉਂਦਾ ਸੀ। ਸੋ ਇਹ ਸਾਢੇ ਤਿੰਨਾਂ ਸਾਲਾਂ ਦਾ ਸਾਡਾ ਬੋਲਿਆ ਕੰਮ ਆ, ਜਿਹੜੀ ਸਾਨੂੰ ਬੜੀ ਵੱਡੀ ਲੰਮੀ ਲੀਡ ਨਾਲ ਅਸੀਂ ਜਿੱਤੇ ਆ। ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਭਜਨ ਸਿੰਘ ਈਟੀਓ ਸਾਹਿਬ ਨੇ ਇੰਨੀ ਕੁ ਉੱਥੇ ਮਿਹਨਤ ਕੀਤੀ ਆ ਕਿ ਨਵੀਂ ਜੁਆਇਨਿੰਗ ਹੱਦ ਮੁਕਾਤੀ ਕਿ ਜਿੰਨੀ ਉਹਨਾਂ ਨੇ ਜਾ ਕੇ ਉੱਥੇ ਜੁਆਇਨਿੰਗ ਕਰਾਈ ਆ। ਸੋ ਉਹਦਾ ਬੜਾ ਵੱਡਾ ਰਿਜ਼ਲਟ ਆ ਨਾਲ ਜਿਹੜਾ ਸਾਨੂੰ ਉਹਨਾਂ ਦਾ ਮਿਲਿਆ। ਅਸੀਂ ਵੀ ਸਾਥੀਆਂ ਨੇ ਨਾਲ ਜਿਹੜੇ ਸਾਰੀ ਟੀਮ ਜਾ ਕੇ ਉੱਥੇ ਜਿਸ ਤਰ੍ਹਾਂ ਵੀ ਸਾਨੂੰ ਹੁਕਮ ਲੱਗਦਾ ਸੀ, ਉੱਥੇ ਜਾ ਜਾ ਕੇ ਅਸੀਂ ਉੱਥੇ ਕੰਪੇਨਿੰਗ ਵੀ ਕੀਤੀ ਆ, ਝੰਡੇ ਵੀ ਲਾਏ ਆ, ਕਿਉਂ ਅਸੀਂ ਸਿਪਾਹੀ ਆਮ ਆਦਮੀ ਪਾਰਟੀ ਦੇ, ਘਰਾਂ 'ਚ ਬਹਿਣ ਵਾਲੇ ਨਹੀਂ ਆ। ਅਸੀਂ ਹਮੇਸ਼ਾ ਹੀ ਜ਼ਮੀਨੀ ਹਕੀਕਤ 'ਤੇ ਚੱਲਣ ਵਾਲੇ ਬੰਦੇ ਆ। ਸੋ ਬੜੀ ਖੁਸ਼ੀ ਅੱਜ, ਸੋ ਆਹ ਖੁਸ਼ੀ ਦਾ ਤੁਸੀਂ ਮਾਹੌਲ ਦੇਖ ਰਹੇ ਹੋ, ਸਾਰੇ ਸਾਰੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸਾਰੇ ਖੁਸ਼ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦਾ ਅਸੀਂ ਆਗਾਜ਼ ਕਰ ਦਿੱਤਾ ਵਾ ਤੇ ਅੰਜਾਮ ਆਗਾਜ਼ ਤੇ ਅਸੀਂ ਦੋ ਹਜ਼ਾਰ ਬਾਈ ਦਾ ਕਰਤਾ, ਅੰਜਾਮ ਅਸੀਂ ਇਹਨਾਂ ਨੂੰ ਲਿਆ ਕੇ ਦੱਸਾਂਗੇ ਕਿਹੋ ਜਿਹਾ ਹੁੰਦਾ ਵਾ। ਬਹੁਤ ਸੋਹਣਾ ਅੰਜਾਮ, ਰੰਗਲਾ ਪੰਜਾਬ ਇੱਕ ਬਣਦਾ ਜਾ ਰਿਹਾ, ਬਿਲਕੁਲ ਲੀਹਾਂ ਤੇ ਆ। ਹਰ ਇੱਕ ਕੰਮ ਜਿਹੜਾ ਵਾ ਹੋ ਰਿਹਾ, ਵਿਕਾਸ ਹੋ ਰਿਹਾ, ਵਿਕਾਸ ਦੇ ਨਾਂ ਦੀ ਹਨੇਰੀ ਆ ਰਹੀ ਆ। ਆਪਣੇ ਹਲਕੇ ਦੀ ਤਾਂ ਆਪਾਂ ਖਾਸ ਗੱਲ ਕਰੀਏ ਤੇ ਮੇਰਾ ਖਿਆਲ ਹੈ ਵੀ ਸੱਤਰਾਂ ਪਝੱਤਰਾਂ ਸਾਲਾਂ ਦੇ ਵਿੱਚ ਇੱਥੇ ਉਹ ਕੰਮ ਨਹੀਂ ਹੋਏ ਜਿਹੜੇ ਮੰਤਰੀ ਸਾਹਿਬ ਨੇ ਆਣ ਕੇ ਇੱਥੇ ਕਰਵਾ ਦਿੱਤੇ ਆ, ਤੇ ਕੋਈ ਵੀ ਅਜਿਹਾ ਕੰਮ ਜਿਹੜਾ ਬਾਕੀ ਵੀ ਨਹੀਂ ਰਹੂਗਾ। ਸੋ ਮੈਂ ਮੰਤਰੀ ਸਾਹਿਬ ਵੱਲੋਂ, ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਲੱਖ ਲੱਖ ਵਧਾਈਆਂ ਕਿ ਤੁਸੀਂ ਘਰ ਬੈਠੇ ਸਾਡੇ ਹਰ ਇੱਕ ਵਰਕਰ ਨੇ ਜੀ, ਜਿਹਦਾ ਕੋਈ ਰਿਸ਼ਤੇਦਾਰ ਸੀ, ਜਿਹਦਾ ਕੋਈ ਵਾਕਫ ਸੀ, ਜਿਹਦਾ ਕੋਈ ਬਿਜ਼ਨਸ ਪਾਰਟਨਰ ਸੀ, ਜਿਹਦਾ ਕੁਛ ਤਰ੍ਹਾਂ ਵੀ, ਈਵਨ ਕਿ ਸਾਡੇ ਹਾਊਸ ਵੀ ਲੈਣ ਵਾਲੇ ਜਿਹੜੇ ਇੱਥੋਂ ਜਾਂਦੇ ਆ, ਲੁਧਿਆਣੇ ਤੋਂ ਜਾਂਦੇ, ਉਹਨਾਂ ਨੇ ਫੋਨ ਕੀਤੇ ਉਹਨਾਂ ਨੂੰ ਕਿ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਉਣੀਆਂ, ਸੰਜੀਵ ਅਰੋੜਾ ਨੂੰ। ਸੰਜੀਵ ਅਰੋੜਾ ਜੀ ਜਿਹੜੇ ਆ ਕੈਂਡੀਡੇਟ, ਬਹੁਤ ਵਧੀਆ ਕੈਂਡੀਡੇਟ ਨੇ, ਇੱਕ ਬਹੁਤ ਨਾਲ ਚੈਰਿਟੀ ਵਾਲੇ ਲੋਕ ਨੇ। ਉਹ ਇਹੋ ਜਿਹਾ ਸ਼ਖਸ ਹੈ ਕਿ ਛੋਟੇ ਤੋਂ ਛੋਟੇ ਦੀ ਮਦਦ ਕਰਦਾ। ਤੇ ਸੋ ਤੁਹਾਡੇ ਸਾਹਮਣੇ ਹੁਣ ਆਏਗਾ ਮੰਤਰੀ ਬਣਦਾ ਜਿਹੜਾ ਵਾ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਉਹਨਾਂ ਨੂੰ ਪਹਿਲੋਂ ਕਹਿ ਚੁੱਕੇ ਆ ਕਿ ਐਮ ਐਲ ਏ ਲੁਧਿਆਣੇ ਵਾਲਿਓ ਤੁਸੀਂ ਬਣਾਓ ਤੇ ਮੰਤਰੀ ਅਸੀਂ ਬਣਾ ਦਿਆਂਗੇ। ਸੋ ਹੁਣ ਮੰਤਰੀ ਬਣ ਗਏ ਜੀ ਉਹ।
ਗੁਜਰਾਤ ਦੀ ਜਿਹੜੀ ਜਿੱਤ ਹੋਈ, ਉਹਦੇ ਬਾਰੇ ਦੱਸੋ।
ਗੁਜਰਾਤ ਦੀ ਜਿਹੜੀ ਜਿਹੜੀ ਸਾਡੀ ਜਿੱਤ ਹੋਈ ਆ ਜੀ, ਉਹ ਵੀ ਇੱਕ ਵਧਾਈ ਆ ਸਾਰਿਆਂ ਨੂੰ, ਕਿਉਂਕਿ ਉਹ ਉਹ ਇਲੈਕਸ਼ਨ ਸਾਡਾ ਜਿਹੜਾ ਪਹਿਲਾਂ ਲੜਿਆ ਸੀ, ਉਹ ਕਿਸੇ ਦੇ ਪਿੱਛੇ ਲੱਗ ਕੇ ਇਸ ਤਰ੍ਹਾਂ ਭੱਜ ਗਏ ਸੀ।
ਸੋ ਉਹ ਸਾਡੀ ਜਿੱਤ ਬੜੀ ਵੱਡੀ ਹੈ ਤੇ ਇਹ ਚੀਜ਼ ਦਾ ਵੀ ਦਾਅਵਾ ਵਾ ਕਿ ਗੁਜਰਾਤ ਦੀ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੱਕੀ ਬਣੇਗੀ, ਕਿਉਂਕਿ ਲੋਕ ਉੱਥੇ ਪਿਆਰ ਕਰ ਰਹੇ ਨੇ ਤੇ ਭਾਜਪਾ ਨੂੰ ਨਕਾਰ ਰਹੇ ਨੇ, ਭਾਜਪਾ ਨੂੰ ਨਕਾਰ ਰਹੇ ਨੇ ਉੱਥੇ, ਕਿਉਂਕਿ ਲੋਕਾਂ ਨੇ ਬੜਾ ਸਮਾਂ ਦੇਖ ਲਿਆ, ਬੜਾ ਲੰਮਾ ਸਮਾਂ ਦੇਖ ਲਿਆ ਭਾਜਪਾ ਨੂੰ ਚਲਾ ਕੇ, ਪਰ ਲੱਕੀ ਹੁਣ ਨਹੀਂ, ਇਸ ਵਾਰ ਬਦਲਾਅ ਲਿਆਉਣਗੇ। ਆਉਣ ਵਾਲੀ ਗੁਜਰਾਤ ਦੀ ਜਿਹੜੀ ਸਰਕਾਰ ਆ, ਉਹ ਵੀ ਆਮ ਆਦਮੀ ਪਾਰਟੀ ਦੀ ਹੋਏਗੀ।
ਜੀ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਆ, ਕਿਉਂਕਿ ਇੱਥੇ ਸਾਡੇ ਐਮਐਲਏ ਪਹਿਲੋਂ ਗੋਗੀ ਜੀ, ਉਹਨਾਂ ਦਾ ਕੁਛ ਹਾਦਸੇ ਕਾਰਨ ਡੈਥ ਹੋ ਗਈ ਸੀ। ਉਹਨਾਂ ਦੀ ਜਗ੍ਹਾ ਹੁਣ ਜਿਮਨੀ ਚੋਣ ਸੰਜੀਵ ਅਰੋੜਾ ਜੀ ਲੜੇ ਨੇ, ਬਹੁਤ ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ ਆ। ਡਿੰਪੀ ਭਾਜੀ ਕਹਿੰਦੇ ਮੁਕਾਬਲਾ, ਮੈਂ ਤਾਂ ਸੋਚਦਾ ਕਿ ਉਹਨਾਂ ਨਾਲ ਸਾਡਾ ਕੋਈ ਮੁਕਾਬਲਾ ਹੈ ਹੀ ਨਹੀਂ ਸੀ, ਕਿਉਂਕਿ ਸਾਡਾ ਤੇ ਆਪਣੇ ਆਪ ਨਾਲ ਮੁਕਾਬਲਾ ਸੀ। ਇਸ ਕਰਕੇ ਇਹ ਸੀਟ ਜਿੱਤ ਕੇ ਕੇਜਰੀਵਾਲ ਦੀ ਔਰ ਸੀਐਮ ਭਗਵੰਤ ਮਾਨ ਦੀ ਝੋਲੀ ਦੇ ਵਿੱਚ ਪਾਈ ਆ। ਇਸੇ ਤਰ੍ਹਾਂ ਗੁਜਰਾਤ ਦੇ ਵਿੱਚ ਜਿਹੜੀ ਸੀਟ ਜਿੱਤੀ ਆ, ਮੋਦੀ ਦਾ ਗੜ੍ਹ ਮੰਨਿਆ ਜਾਂਦਾ ਸੀ, ਉਹ ਸੀਟ ਜਿੱਤ ਕੇ ਕੇਜਰੀਵਾਲ ਔਰ ਭਗਵੰਤ ਮਾਨ ਦੀ ਝੋਲੀ ਵਿੱਚ ਪਾਈ।
ਜਿਹੜਾ ਜਿੱਤ ਦਾ ਕਾਰਨ ਕੀ ਦੱਸਦੇ ਜੀ ਮੇਨ ਸਮਝਦੇ ਜੀ?
ਇਹ ਜਿਹੜੇ ਸਰਕਾਰ ਨੇ ਸਾਢੇ ਤਿੰਨਾਂ ਸਾਲਾਂ ਵਿੱਚ ਕੰਮ ਕੀਤੇ ਸੀ, ਉਹ ਕੰਮ ਬੋਲਦੇ ਆ, ਕੰਮਾਂ ਦੇ ਆਧਾਰ ਤੇ ਜਿੱਤ ਪ੍ਰਾਪਤ ਹੋਈ।
ਹਰਭਜਨ ਸਿੰਘ ਜੀ ਈਟੀਓ ਸਾਹਿਬ ਜਿਹੜੇ ਜੰਡਿਆਲਾ ਗੁਰੂ ਤੋਂ ਹੀ ਜੰਮਪਲ ਨੇ, ਇਹੀ ਇੱਕ ਕੰਮ ਬੋਲਦੇ ਉਹਨਾਂ ਦੇ ਕਿ ਆਮ ਲੋਕਾਂ ਦੀ ਸਰਕਾਰ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਆਪ ਹੀ ਪਾਲਿਸੀਆਂ ਬਣਾ ਕੇ ਤੇ ਆਪ ਹੀ ਕਹਿੰਦੇ ਕਿ ਇਹ ਕੰਮ ਹੋਣ ਵਾਲੇ ਨਹੀਂ, ਕਿਉਂਕਿ ਉਹ ਕੰਮ ਸਾਡੇ ਮੰਤਰੀ ਸਾਹਿਬ ਨੇ ਕਰ ਦਿਖਾਇਆ। ਬਾਈ ਸਾਲ ਤੋਂ ਪੁਰਾਣੀਆਂ ਜੋਬ ਜਿਹੜੀਆਂ ਸੀ ਨਾ, ਇਹ ਨਹੀਂ ਕਿ ਉਹਨਾਂ ਨੇ ਸੋਚਿਆ ਕਿ ਇਹ ਮੇਰੇ ਸ਼ਹਿਰ ਦੇ ਬੱਚੇ ਆ ਤੇ ਮੈਂ ਉਹਨਾਂ ਵਾਸਤੇ ਕਰਾਂ। ਉਹਨਾਂ ਨੇ ਪ੍ਰੋਪਰ ਇੱਕ ਜਿਹੜਾ ਪਾਲਿਸੀ ਮੈਟਰ ਸੀ ਨਾ, ਉਹਨਾਂ ਨੇ ਉਹਦੇ ਆਧਾਰ ਤੇ ਪੈਂਹਠ ਸੌ ਪਰਿਵਾਰ ਨੂੰ ਜਿਹੜਾ ਨਾ ਬਾਈ ਸਾਲ ਤੋਂ ਬੁਝੇ ਹੋਏ ਚੁੱਲ੍ਹਿਆਂ ਦੀ ਅੱਗ ਬਾਲੀ। ਭਾਜੀ, ਉਹਨਾਂ ਵਿੱਚੋਂ ਇੱਕ ਸਾਡਾ ਖੁਦ ਪਰਿਵਾਰ ਆ, ਮੇਰੇ ਹਸਬੈਂਡ ਨੂੰ ਖੁਦ ਨੌਕਰੀ ਮਿਲੀ ਆ, ਕਿਉਂਕਿ ਇਹ ਇੱਕ ਆਮ ਲੋਕਾਂ ਦੀ ਸਰਕਾਰ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਉਂਕਿ ਤੁਹਾਨੂੰ ਆਪ ਨੂੰ ਹੀ ਪਤਾ ਕਿ ਇਹ ਕਿਸੇ ਨੂੰ ਲਾਗੇ ਲੱਗਣ ਵਾਲਿਆਂ ਦੇਣ ਚੋਂ ਨਹੀਂ। ਮੇਰੇ ਖੁਦ ਫਾਦਰ ਸਾਹਿਬ ਨੇ ਇਹਨਾਂ ਨਾਲ ਪੈਂਤੀ ਸਾਲ ਗਾਲੇ ਨੇ, ਮੈਂ ਉਸ ਪਾਰਟੀ ਨੂੰ ਬਿਲੋਂਗ ਕਰਦੀ ਬੈਕ ਤੋਂ, ਕਿਉਂਕਿ ਜਿਸ ਦਿਨ ਮੇਰੇ ਫਾਦਰ ਸਾਹਿਬ ਵੀ ਬਾਬਾ ਦਾ ਸਾਹਿਬ ਵਿਖੇ ਮੇਰੇ ਹਸਬੈਂਡ ਨੂੰ ਨੌਕਰੀ ਮਿਲੀ P S P C L 'ਚ, ਤੇ ਅਸੀਂ ਬਾਬਾ ਦਾ ਸਾਹਿਬ ਵਿਖੇ ਸ਼ੁਕਰਾਨਾ ਕੀਤਾ, ਤੇ ਖੁਦ ਮੇਰੇ ਪਾਰਟੀ ਦੇ ਫਾਦਰ ਸਾਹਿਬ ਸੀਗੇ ਬੈਕ ਜਿਹੜੇ ਪੈਂਤੀ ਸਾਲ ਤੋਂ ਰਹੇ, ਤੇ ਉਹਨਾਂ ਨੇ ਮੈਨੂੰ ਖੁਦ ਇਹ ਗੱਲ ਆਖੀ ਕਿ ਬੇਟਾ, ਜਿੱਥੇ ਤੁਹਾਡੇ ਮੰਤਰੀ ਸਾਹਿਬ ਹੋਣਗੇ ਨਾ, ਤੇ ਤੁਸੀਂ ਆਉਣ ਵਾਲੇ ਟਾਈਮ 'ਚ ਉਹਨਾਂ ਦੇ ਨਾਲ ਖੜੇ ਹੋਗੇ, ਕਿਉਂਕਿ ਉਹਨਾਂ ਨੇ ਦਿਨ ਦੇਖੇ ਆ ਵੀ ਕਿਸ ਤਰ੍ਹਾਂ ਉਹਨਾਂ ਨੇ ਪੈਂਤੀ ਸਾਲ ਉਹਨਾਂ ਸਰਕਾਰਾਂ ਦੇ ਨਾਲ ਰਹਿ ਕੇ ਟਾਈਮ ਪਾਸ ਕੀਤਾ ਆ।
ਦੋ ਹਜ਼ਾਰ ਸਤਾਈ ਚ ਕਿਸ ਤਰ੍ਹਾਂ ਦਾ ਲੱਗੂਗਾ ਤੁਹਾਨੂੰ ਜਿੱਤ ਦੀ ਹਾਸਲ ਉ- ਉਮੀਦ ਜਾਗੀ ਕੋਈ?
ਭਾਜੀ, ਉਮੀਦ ਆ, ਵੇਖੋ ਠਾਠਾ ਮਾਰਦਾ ਇਕੱਠ ਤੇ ਸਾਡੇ ਮੰਤਰੀ ਸਾਹਿਬ ਦੇ ਕੰਮ ਬੋਲਦੇ ਆ, ਜਿਹੜੇ ਆਮ ਬੱਚਿਆਂ ਨੂੰ ਅੱਜ ਆਵਾਜ਼ ਬਣ ਕੇ ਬੋਲਣ ਦਾ ਮੌਕਾ ਮਿਲਿਆ ਵਾ। ਤੇ ਅਸੀਂ ਇਸੇ ਤਰ੍ਹਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹ ਸਰਕਾਰ ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਦਾ ਮਾਲਕ ਬਲ ਬਖਸ਼ੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹੋ ਰਹੀ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਨੀ ਆ ਸਾਡੇ ਸੀਐਮ ਸਾਹਿਬ ਨੂੰ, ਸਾਡੇ ਐਮਐਲਏਜ਼ ਨੂੰ, ਸਾਡੇ ਮੰਤਰੀ ਸਾਹਿਬ ਨੂੰ ਔਰ ਜਿੰਨੇ ਵੀ ਸਾਡੇ ਦਰਜਾ ਬਦਰਜਾ ਉੱਥੇ ਅ, ਅਹੁਦੇਦਾਰ ਗਏ ਸੀ, ਜਿਨ੍ਹਾਂ ਨੇ ਸਾਰਿਆਂ ਨੇ ਵਰਕ ਕੀਤਾ ਉੱਥੇ, ਉਹਨਾਂ ਦੇ ਕੰਮ ਦੇ ਸਦਕਾ ਉੱਥੋਂ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਮੰਤਰੀ ਸਾਹਿਬ ਨੇ ਦਿਨ ਰਾਤ ਇੱਕ ਕੀਤੀ ਔਰ ਜਿੰਨੇ ਵੀ ਸਾਡੇ ਹਲਕੇ ਦੇ, ਜੰਡਿਆਲੇ ਸ਼- ਸ਼ਹਿਰ ਦੇ ਜਿੰਨੇ ਵੀ ਵਲੰਟੀਅਰ ਗਏ ਸੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਔਰ ਇੱਥੋਂ ਇਹ ਸਪਸ਼ਟ ਹੁੰਦਾ ਹੈ ਕਿ ਜਿਹੜੇ ਲੁਧਿਆਣੇ ਦੇ ਲੋਕ ਹੈ, ਉਹ ਜਾਗਰੂਕ ਨੇ। ਉਹ ਰਾਜਨੀਤੀ ਨੂੰ ਅ, ਜਿਹੜੀ ਪੁਰਾਣੀ ਰਾਜਨੀਤੀ ਉਹਨੂੰ ਨਕਾਰਦੇ ਹੋਏ।